ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਦਾ? ਸਾਡੇ ਪੇਜ ਤੇ ਸਵਾਗਤ ਹੈ। ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਫਰਦ ਪੜ੍ਹਨ ਬਾਰੇ, ਉਰਦੂ ਫ਼ਾਰਸੀ ਸ਼ਬਦਾਂ ਦਾ ਮਤਲਬ। ਫਰਦ ਦੇ ਵਿੱਚ ਬਈ ਇਹ ਉਰਦੂ ਫ਼ਾਰਸੀ ਦੇ ਨੰਬਰ ਹੁੰਦੇ ਹਨ, ਇਹਨਾਂ ਦਾ ਭਰਾਵੋ ਆਪਾਂ ਨੂੰ ਪਤਾ ਨਹੀਂ ਹੁੰਦਾ। ਇਹਨਾਂ ਤੁਹਾਨੂੰ ਪੰਜਾਬੀ ਵਿੱਚ ਮਤਲਬ ਕੱਢ ਕੇ ਦੱਸਾਂਗੇ, ਇਹ ਵੇਖ ਕੇ ਤੁਸੀਂ ਸਿੱਖ ਜਾਓਗੇ, ਤੁਹਾਨੂੰ ਫਰਦ ਪੜ੍ਹਨੀ ਆ ਜਾਊਗੀ। ਆਪਾਂ ਇੱਕ ਸੌਖੇ ਢੰਗ ਨਾਲ ਸਮਝਾਵਾਂਗੇ, ਇਕੱਲੇ ਇਕੱਲੇ ਸ਼ਬਦ ਦੱਸਾਂਗੇ ਤੁਹਾਨੂੰ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹਾਂਜੀ ਦੋਸਤੋ, ਜੇ ਆਪਾਂ ਗੱਲ ਕਰੀਏ ਆੜ ਰਹਿਣ, ਆੜ ਰਹਿਣ ਦਾ ਮਤਲਬ ਹੁੰਦਾ ਜੀ ਜ਼ਮੀਨ ਗਹਿਣੇ ਹੋਣਾ। ਜਿਵੇਂ ਆਪਣੀ ਜ਼ਮੀਨ ਕਿਸੇ ਕੋਲੇ ਗਹਿਣੇ ਆ, ਉਹਨੂੰ ਆੜ ਰਹਿਣ ਕਿਹਾ ਜਾਂਦਾ ਜੀ। ਹਾਂਜੀ ਦੋਸਤੋ, ਅੱਗੇ ਆ ਗਿਆ ਜੀ ਚਾਹੀ। ਚਾਹੀ ਦਾ ਮਤਲਬ ਹੁੰਦਾ ਜੀ ਜਿਵੇਂ ਖੂਹ ਦਾ ਪਾਣੀ ਲੱਗਦਾ ਹੋਵੇ ਜ਼ਮੀਨ ਨੂੰ ਜੀ, ਉਹਨੂੰ ਚਾਹੀ ਕਿਹਾ ਜਾਂਦਾ ਜੀ। ਅੱਗੇ ਆ ਗਿਆ ਜੀ ਸੰਦ। ਸੰਦ ਦਾ ਮਤਲਬ ਹੈਗਾ ਜੀ ਸਰਟੀਫਿਕੇਟ, ਜਿਵੇਂ ਆਪਣੇ ਵੀ ਜ਼ਮੀਨ ਦਾ ਸਰਟੀਫਿਕੇਟ ਜਾਂ ਕਿਸ ਚੀਜ਼ ਦਾ ਸਰਟੀਫਿਕੇਟ ਜੀ। ਜੀ ਦੋਸਤੋ, ਹੱਦਬੰਦੀ। ਹੱਦਬੰਦੀ ਆ ਜਿਹੜੇ ਦੋ ਪਿੰਡਾਂ 'ਚ ਜ਼ਮੀਨ ਜੁੜਦੀ ਹੋਵੇ ਜੀ, ਉਹਨੂੰ ਹੱਦਬੰਦੀ, ਜਾਂ ਵੱਟਾਂ ਸਾਂਝੀਆਂ ਵੱਟਾਂ ਜੁੜਦੀਆਂ ਉਹਨਾਂ ਨੂੰ ਹੱਦਬੰਦੀ ਕਿਹਾ ਜਾਂਦਾ ਜੀ। ਹਾਂਜੀ ਦੋਸਤੋ, ਅੱਗੇ ਆ ਗਿਆ ਜੀ ਹਿੱਬਾ। ਹਿੱਬੇ ਦਾ ਮਤਲਬ ਆ ਜੀ ਜਿਹੜੀ ਜ਼ਮੀਨ ਕਿਸੇ ਨੂੰ ਦਾਨ ਦਿੱਤੀ ਹੋਵੇ, ਆਪਾਂ ਕਿਸੇ ਨੂੰ ਦਾਨ ਕਰ ਦਈਏ, ਉਹਨੂੰ ਹਿੱਬਾ ਕਹਿੰਦੇ ਆ। ਤੇ ਅੱਗੇ ਆ ਗਿਆ ਜੀ ਚੱਕ। ਚੱਕ ਦਾ ਮਤਲਬ ਆ ਜੀ, ਹਾਂਜੀ ਦੋਸਤੋ, ਆ ਗਿਆ ਅੱਗੇ ਆ ਗਿਆ ਜੀ ਚੱਕ। ਜਿਵੇਂ ਇੱਕ ਟੁਕੜਾ, ਮਰਲਾ, ਦੋ ਮਰਲੇ, ਜਿਹੜੀ ਜ਼ਮੀਨ ਟੁਕੜਿਆਂ 'ਚ ਹੋਵੇ ਉਹਨੂੰ ਚੱਕ ਕਿਹਾ ਜਾਂਦਾ ਜੀ। ਅੱਗੇ ਆ ਗਿਆ ਜੀ ਖਤੌਨੀ। ਖਤੌਨੀ ਬਾਰੇ ਤਾਂ ਸਭ ਨੂੰ ਪਤਾ ਹੀ ਹੋਊਗਾ ਭਰਾਵਾਂ ਨੂੰ। ਕਾਸ਼ਤਕਾਰ, ਖਤੌਨੀ ਦਾ ਮਤਲਬ ਹੁੰਦਾ ਜੀ ਕਾਸ਼ਤਕਾਰ ਲੜੀ ਨੰਬਰ। ਜਿਹੜੇ ਕਿਸਾਨ ਵੀਰ ਦੀ ਜ਼ਮੀਨ ਹੋਵੇ ਲੜੀ ਨੰਬਰਾਂ 'ਚ, ਉਹਨੂੰ ਖਤੌਨੀ ਨੰਬਰ ਕਾ ਕਿਹਾ ਜਾਂਦਾ ਜੀ। ਅੱਗੇ ਆ ਗਿਆ ਜੀ ਤਲਬ ਕਰਨਾ, ਜਿਵੇਂ ਕਿਸੇ ਨੂੰ ਬੁਲਾਉਣਾ ਜਾਂ ਤਲਬ ਕਰਨਾ। ਅੱਗੇ ਆ ਗਿਆ ਜੀ ਮਰਜੂਹਾ। ਇੱਕ ਗੈਰ ਮਰਜੂਹਾ ਹੁੰਦਾ, ਇੱਕ ਮਰਜੂਹਾ ਹੁੰਦਾ ਜੀ। ਮਰਜੂਹਾ ਉਹ ਹੁੰਦਾ ਜਿਵੇਂ ਜਿਹੜੀ ਜ਼ਮੀਨ ਖੇ 'ਚ ਖੇਤੀ ਹੁੰਦੀ ਹੈ ਜੀ, ਉਹਨੂੰ ਮਰਜੂਹਾ ਕਿਹਾ ਜਾਂਦਾ। ਜਿਹੜੀ ਜ਼ਮੀਨ 'ਚ ਖੇਤੀ ਨਹੀਂ ਹੁੰਦੀ, ਉਹਨੂੰ ਗੈਰ ਮਰਜੂਹਾ ਕਿਹਾ ਜਾਂਦਾ ਜੀ। ਹਾਂਜੀ ਦੋਸਤੋ, ਅੱਗੇ ਆ ਗਿਆ ਜੀ ਦੇਹ। ਦੇਹ ਦਾ ਮਤਲਬ ਹੁੰਦਾ ਜੀ ਪਿੰਡ, ਪਿੰਡ ਨੂੰ ਦੇਹ ਕਿਹਾ ਜਾਂਦਾ ਜੀ। ਹਾਂਜੀ ਦੋਸਤੋ, ਅੱਗੇ ਆ ਗਿਆ ਜੀ ਤਰਮੀਮ। ਤਰਮੀਮ ਦਾ ਮਤਲਬ ਹੁੰਦਾ ਜਿਵੇਂ ਕਿਸੇ ਜ਼ਮੀਨ ਦਾ ਸੌਦਾ ਕਰਨਾ ਜੀ, ਉਸ ਨੂੰ ਤਰਮੀਮ ਕਿਹਾ ਜਾਂਦਾ ਜੀ। ਤੇ ਅੱਗੇ ਆ ਗਿਆ ਜੀ ਫੌਤ। ਫੌਤ ਦਾ ਮਤਲਬ ਤਾਂ ਪਤਾ ਹੀ ਹੈ ਜੀ, ਮੌਤ, ਮੌਤ ਹੁੰਦਾ ਜੀ। ਇਹ ਮਿਲਦਾ ਜੁਲਦਾ ਸ਼ਬਦ ਹੀ ਇਹਦਾ ਭਰਾਵੋ। ਤੇ ਜਿਵੇਂ ਆ ਗਿਆ ਜੀ ਅੱਗੇ ਹਦਾਦੀ, ਜਿਵੇਂ ਜਿਵੇਂ ਗਿਣਤੀ ਕਰਨਾ ਜੀ, ਜਿਵੇਂ ਆਪਾਂ ਇਹਨਾਂ ਸਾਰਿਆਂ ਦੀ ਗਿਣਤੀ ਕਰੀਏ, ਉਹਨੂੰ ਹਦਾਦੀ ਕਿਹਾ ਜਾਂਦਾ ਜੀ। ਅੱਗੇ ਆ ਗਿਆ ਜੀ ਨੰਬਰ ਸਵਾਰ, ਜਿਵੇਂ ਲੜੀ ਨੰਬਰ ਉਹੀ ਆ ਗਿਆ ਜੀ। ਆ ਗਿਆ ਜੀ ਆ ਗਿਆ ਜੀ ਮੁਸਤਰੀ, ਮਤਲਬ ਜਿਹੜਾ ਪਹਿਰੇਦਾਰ, ਜਿਵੇਂ ਕਿਸੇ ਚੀਜ਼ ਦੀ ਕੋਈ ਪਹਿਰੇਦਾਰੀ ਕਰਨੀ ਜੀ, ਹੁਣ ਉਸ ਨੂੰ ਮੁਸਤਰੀ ਕਿਹਾ ਜਾਂਦਾ ਜੀ। ਅੱਗੇ ਆ ਗਿਆ ਜੀ ਮੁਰਤਹਿਨ ਜੀ। ਮੁਰਤਹਿਨ ਦਾ ਮਤਲਬ ਹੁੰਦਾ ਜੀ ਜ਼ਮੀਨ ਗਹਿਣੇ ਲੈਣ ਵਾਲੇ, ਜਿਹੜਾ ਗਹਿਣੇ ਜ਼ਮੀਨ ਜਿਹੜਾ ਗਹਿਣੇ ਲੈਣ ਵਾਲਾ ਹੁੰਦਾ ਜੀ, ਉਹਨੂੰ ਮੁਰਤਹਿਨ ਕਿਹਾ ਜਾਂਦਾ ਜੀ। ਅੱਗੇ ਆਇਆ ਦੋਸਤੋ ਕੈਫੀਅਤ। ਕੈਫੀਅਤ ਦਾ ਮਤਲਬ ਹੈ ਜੀ ਕੋਈ ਮੁੱਕਰ ਨਹੀਂ ਹੁੰਦਾ ਜੀ ਇਹਦਾ। ਅਤੇ ਉਜਰਤ, ਜਿਵੇਂ ਕਿਸੇ ਵੀ ਕੰਮ ਕਾਰ ਕੰਮ ਹੁੰਦਾ ਜੀ, ਸਰਕਾਰੀ ਕੰਮ ਦੀ ਫੀਸ ਹੁੰਦੀ ਆ ਜੀ, ਉਸਨੂੰ ਉਜਰਤ ਕਿਹਾ ਜਾਂਦਾ ਜੀ। ਤੋ ਅਹਿਲਦਾਰ ਜੀ, ਅਹਿਲਦਾਰ ਦਾ ਮਤਲਬ ਜਿਵੇਂ ਕੋਈ ਕਰਮਚਾਰੀ ਜੀ, ਜਿਵੇਂ ਸਰਕਾਰੀ ਕਰਮਚਾਰੀ ਹੁੰਦਾ ਉਵੇਂ ਜੀ। ਅੱਗੇ ਆਇਆ ਜੀ ਗਰਿੰਦਾ, ਜਿਵੇਂ ਕੋਈ ਚੀਜ਼ ਲੈਣ ਵਾਲਾ, ਜਿਵੇਂ ਜ਼ਮੀਨ ਲੈਣ ਵਾਲਾ ਜੀ, ਉਹਨੂੰ ਗਰਿੰਦਾ ਕਿਹਾ ਜਾਂਦਾ ਜੀ। ਅੱਗੇ ਆ ਗਿਆ ਦੋਸਤੋ ਨਜ਼ਰਸਾਨੀ, ਜਿਵੇਂ ਜਾਂਚ ਕਰਨੀ ਜੀ, ਮੁੱਖ ਕਰਨ ਹੁੰਦਾ ਜੀ, ਨਿਰੀਖਣ ਕਰਨਾ ਇਹਦਾ, ਜਿਵੇਂ ਪੁਨਰ ਨਿਰੀਖਣ ਕਰਨਾ ਜੀ, ਪੂਰੀ ਜਾਂਚ ਪੜਤਾਲ ਕਰਨੀ, ਉਹਨੂੰ ਨਜ਼ਰਸਾਨੀ ਕਿਹਾ ਜਾਂਦਾ ਜੀ। ਅੱਗੇ ਆ ਗਿਆ ਜੀ ਮੁਹਾਫਿਜ਼ ਖਾਨਾ। ਜਿਵੇਂ ਮੁਹਾਫਿਜ਼ ਖਾਨਾ ਹੁੰਦਾ ਜੀ, ਇਹਦਾ ਮਤਲਬ ਜਿਵੇਂ ਰਿਕਾਰਡ ਰੂਮ, ਜਿੱਥੇ ਸਾਰੇ ਕਾਗਜ਼ ਪੱਤਰ ਪਏ ਹੁੰਦੇ ਆ ਜੀ, ਉਸ ਨੂੰ ਮੁਹਾਫਿਜ਼ ਖਾਨਾ ਕਿਹਾ ਜਾਂਦਾ ਜੀ। ਅਤੇ ਅੱਗੇ ਦੋਸਤੋ, ਇਸ ਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਬਾਕੀ ਇਹਦੇ ਵਿੱਚੋਂ ਬਹੁਤ ਸ਼ਬਦ ਜੀ ਅਲੋਪ ਹੀ ਹੋ ਗਏ ਜੀ। ਅਤੇ ਬਾਕੀ ਜਿੰਨੇ ਤੁਹਾਨੂੰ ਸਾਨੂੰ ਇਸ ਬਾਰੇ ਜਾਣਕਾਰੀ ਤੁਹਾਨੂੰ ਦੱਸਿਆ ਜੀ, ਅਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਜੀ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ। ਅੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਤੁਹਾਨੂੰ ਉਹ ਹੋਵੇ ਜੀ ਤਾਂ ਅਸੀਂ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ, ਅਤੇ ਕਮੈਂਟਾਂ 'ਚ ਦੱਸਿਓ ਜੀ। ਧੰਨਵਾਦ।